ਬਜ਼ੁਰਗਾਂ ਦੀਆਂ ਦੱਸੀਆਂ ਇਹ ਸੱਤਰ ਗੱਲਾਂ ਤੁਹਾਡੇ ਜੀਵਨ ਵਿੱਚ ਤੁਹਾਨੂੰ ਬਹੁਤ ਹੀ ਫਾਇਦਾ ਦੇਣਗੀਆਂ। ਨੰਬਰ ਇੱਕ, ਮਖਾਣੇ ਖਾਣ ਨਾਲ ਸਰੀਰ ਵਿੱਚ ਕਦੇ ਵੀ ਕੈਲਸ਼ੀਅਮ ਦੀ ਕਮੀ ਨਹੀਂ ਹੁੰਦੀ। ਨੰਬਰ ਦੋ, ਅਦਰਕ ਦੀ ਚਾਹ ਪੀਣ ਨਾਲ ਗਲੇ ਦੀ ਖਰਾਸ਼ ਤੋਂ ਆਰਾਮ ਮਿਲਦਾ ਹੈ। ਨੰਬਰ ਤਿੰਨ, ਖਾਣੇ ਤੋਂ ਬਾਅਦ ਗੋਡੇ ਮੋੜ ਕੇ ਬੈਠਣ ਨਾਲ ਗੈਸ ਦੀ ਸਮੱਸਿਆ ਨਹੀਂ ਹੁੰਦੀ। ਨੰਬਰ ਚਾਰ, ਰਸੋਈ ਦੇ ਕੋਨਿਆਂ ਵਿੱਚ ਕਪੂਰ ਰੱਖਣ ਨਾਲ ਚੂਹੇ ਦੂਰ ਭੱਜ ਜਾਂਦੇ ਹਨ। ਨੰਬਰ ਪੰਜ, ਜੇਕਰ ਨੀਂਦ ਪੂਰੀ ਨਹੀਂ ਹੁੰਦੀ ਤਾਂ ਇਹ ਸਰੀਰ ਲਈ ਨੁਕਸਾਨਦਾਇਕ ਹੋ ਸਕਦਾ ਹੈ। ਨੰਬਰ ਛੇ, ਸਰਦੀਆਂ ਵਿੱਚ ਗਰਮ ਕਰਕੇ ਸ਼ਹਿਦ ਚੱਟਣ ਨਾਲ ਸਰੀਰ ਵਿੱਚ ਗਰਮਾਹਟ ਰਹਿੰਦੀ ਹੈ। ਨੰਬਰ ਸੱਤ, ਜੇਕਰ ਤੁਹਾਡੇ ਪੇਟ ਵਿੱਚ ਦਰਦ ਹੋਵੇ ਤਾਂ ਜੀਰਾ ਪੀਸ ਕੇ ਸ਼ਹਿਦ ਨਾਲ ਲੈ ਲਵੋ, ਦਰਦ ਠੀਕ ਹੋ ਜਾਵੇਗਾ। ਨੰਬਰ ਅੱਠ, ਨਿੰਮ ਦੇ ਸੁੱਕੇ ਪੱਤੇ ਜਲਾਉਣ ਨਾਲ ਮੱਛਰ ਦੂਰ ਰਹਿੰਦੇ ਹਨ। ਨੰਬਰ ਨੌ, ਅਖਰੋਟ ਦੇ ਤੇਲ ਦੀ ਮਾਲਿਸ਼ ਹੱਥਾਂ ਪੈਰਾਂ ਦੀ ਦਰਦ ਨੂੰ ਖਤਮ ਕਰਦੀ ਹੈ। ਨੰਬਰ ਦਸ, ਸ਼ਿਮਲਾ ਮਿਰਚ ਦੀ ਸਬਜ਼ੀ ਖਾਣ ਨਾਲ ਦਿਲ ਸਿਹਤਮੰਦ ਰਹਿੰਦਾ ਹੈ। ਨੰਬਰ ਗਿਆਰਾਂ, ਸਵੇਰ ਦੇ ਨਾਸ਼ਤੇ ਤੋਂ ਬਾਅਦ ਇੱਕ ਇਲਾਇਚੀ ਖਾਣ ਨਾਲ ਸਾਹ ਫੁੱਲਣ ਦੀ ਸਮੱਸਿਆ ਨਹੀਂ ਹੁੰਦੀ। ਨੰਬਰ ਬਾਰਾਂ, ਟਮਾਟਰ ਅਤੇ ਮੂਲੀ ਖਾਣ ਨਾਲ ਖੂਨ ਸਾਫ਼ ਰਹਿੰਦਾ ਹੈ। ਨੰਬਰ ਬਾਰਾਂ, ਖਾਣੇ ਤੋਂ ਬਾਅਦ ਕੁਝ ਵਾਰ ਫੱਕੀ ਚਾਹ ਪੀਣ ਨਾਲ ਮੋਟਾਪੇ ਤੋਂ ਬਚਿਆ ਜਾ ਸਕਦਾ ਹੈ। ਨੰਬਰ ਤੇਰਾਂ, ਆਮਲੇ ਦਾ ਰਸ ਅਤੇ ਸ਼ਹਿਦ ਮਿਲਾ ਕੇ ਪੀਣ ਨਾਲ ਫੇਫੜੇ ਸਿਹਤਮੰਦ ਰਹਿੰਦੇ ਹਨ। ਨੰਬਰ ਚੌਦਾਂ, ਪਾਣੀ ਦੇ ਬਦਲੇ ਲੱਸੀ ਪੀਣ ਨਾਲ ਸਰੀਰ ਸਿਹਤਮੰਦ ਰਹਿੰਦਾ ਹੈ। ਨੰਬਰ ਪੰਦਰਾਂ, ਮਲੌੜਾ ਦਾ ਰਸ ਸੇਵਨ ਕਰਨ ਨਾਲ ਬਹੁਤ ਹੀ ਫਾਇਦੇਮੰਦ ਹੁੰਦਾ ਹੈ ਸਰੀਰ ਵਾਸਤੇ। ਨੰਬਰ ਸੋਲਾਂ, ਚਿਹਰੇ ਦੇ ਦਾਗਾਂ ਲਈ ਐਲੋਵੇਰਾ ਜੈਲ ਦਾ ਇਸਤੇਮਾਲ ਕਰੋ। ਨੰਬਰ ਸਤਾਰਾਂ, ਹਲਦੀ, ਗੁੜ ਅਤੇ ਲੱਸੀ ਮਿਲਾ ਕੇ ਪੀਣ ਨਾਲ ਪੱਥਰੀ ਖਤਮ ਹੋ ਜਾਂਦੀ ਹੈ। ਨੰਬਰ ਅਠਾਰਾਂ, ਗਾਜਰ ਦਾ ਸੇਵਨ ਅੱਖਾਂ ਦੀ ਰੋਸ਼ਨੀ ਵਧਾਉਂਦਾ ਹੈ। ਨੰਬਰ ਉੱਨੀ, ਸੋਜ ਵਾਲੀ ਜਗ੍ਹਾ ਤੇ ਪਾਨ ਦੇ ਪੱਤੇ ਰਗੜੋ, ਸੋਜ ਦੂਰ ਹੋ ਜਾਵੇਗੀ। ਨੰਬਰ ਵੀਹ, ਮੇਥੀ ਅਤੇ ਐਲੋਵੇਰਾ ਮਿਲਾ ਕੇ ਚਿਹਰੇ ਉੱਤੇ ਲਗਾਉਣ ਨਾਲ ਚਮਕ ਆਉਂਦੀ ਹੈ। ਨੰਬਰ ਇੱਕੀ, ਸ਼ਹਿਦ ਵਿੱਚ ਆਇਰਨ ਹੈ ਜੋ ਖੂਨ ਦੀ ਕਮੀ ਨੂੰ ਦੂਰ ਕਰਦਾ ਹੈ। ਨੰਬਰ ਬਾਈ, ਸਾਂਝੇ ਕਪੂਰ ਅਤੇ ਸੇਂਧਾ ਨਮਕ ਮਲੇਰੀਆ ਵਿੱਚ ਕਾਫੀ ਫਾਇਦੇਮੰਦ ਹੁੰਦਾ ਹੈ। ਨੰਬਰ ਤੇਈ, ਦੰਦ ਮਾਲਿਸ਼ ਲਈ ਹਲਦੀ, ਸਰ੍ਹੋਂ ਦਾ ਤੇਲ ਅਤੇ ਨਮਕ ਵਰਤੋ। ਨੰਬਰ ਚੌਵੀ, ਸੌਣ ਤੋਂ ਪਹਿਲਾਂ ਸੌਂਫ ਖਾਣ ਨਾਲ ਅੱਖਾਂ ਦੀ ਰੋਸ਼ਨੀ ਵੱਧਦੀ ਹੈ। ਨੰਬਰ ਪੱਚੀ, ਬਦਾਮ ਦੇ ਤੇਲ ਨਾਲ ਚਿਹਰੇ ਦੀ ਮਾਲਿਸ਼ ਦਾਗ ਧੱਬੇ ਦੂਰ ਕਰਦੀ ਹੈ। ਨੰਬਰ ਛੱਬੀ, ਅਦਰਕ ਵਾਲਾ ਪਾਣੀ ਪੀਣ ਨਾਲ ਸਰੀਰ ਵਿੱਚ ਖੂਨ ਦੇ ਗਤਮਕਰਮ ਵੱਧਦੇ ਹਨ। ਨੰਬਰ ਸਤਾਈ, ਜੇਕਰ ਦਿਮਾਗੀ ਟੈਨਸ਼ਨ ਵਧੇ ਤਾਂ ਵੱਧ ਤੋਂ ਵੱਧ ਪਾਣੀ ਪੀਓ। ਨੰਬਰ ਅਠਾਈ, ਮੋਟਾਪੇ ਦੇ ਸ਼ਿਕਾਰ ਲੋਕਾਂ ਨੂੰ ਚਾਵਲ ਘੱਟ ਖਾਣੇ ਚਾਹੀਦੇ ਹਨ। ਨੰਬਰ ਉਨੱਤੀ, ਰਾਤ ਨੂੰ ਅਨਾਰ ਖਾਣ ਨਾਲ ਦਿਮਾਗ ਨੂੰ ਤਾਕਤ ਮਿਲਦੀ ਹੈ। ਨੰਬਰ ਤੀਹ, ਪਸਲੀ ਦੇ ਦਰਦ ਲਈ ਸਰ੍ਹੋਂ ਦੇ ਤੇਲ ਵਿੱਚ ਕਪੂਰ ਮਿਲਾ ਕੇ ਮਾਲਿਸ਼ ਕਰੋ। ਨੰਬਰ ਇਕੱਤੀ, ਗਰਮੀਆਂ ਵਿੱਚ ਬੰਦ ਜੁੱਤੀਆਂ ਨਹੀਂ ਪਾਉਣੀਆਂ ਚਾਹੀਦੀਆਂ। ਨੰਬਰ ਬੱਤੀ, ਜੇਕਰ ਨਮੂਨੀਆ ਹੋਵੇ ਤਾਂ ਤਾਰਪੀਨ ਦੇ ਤੇਲ ਦੀ ਮਾਲਿਸ਼ ਕਰੋ। ਨੰਬਰ ਤੇਤੀ, ਸੇਬ ਦਾ ਜੂਸ ਪੀਣ ਨਾਲ ਥਕਾਵਟ ਦੂਰ ਹੁੰਦੀ ਹੈ। ਨੰਬਰ ਚੌਂਤੀ, ਚੀਨੀ ਘੱਟ ਵਰਤਣ ਨਾਲ ਮੋਟਾਪੇ ਤੋਂ ਬਚਿਆ ਜਾ ਸਕਦਾ ਹੈ। ਨੰਬਰ ਪੈਂਤੀ, ਅੰਬ ਦੇ ਬਾਅਦ ਪਾਣੀ ਪੀਣ ਨਾਲ ਪੇਟ ਖਰਾਬ ਹੋ ਸਕਦਾ ਹੈ। ਨੰਬਰ ਛੱਤੀ, ਨਿੰਮ ਦੇ ਪੱਤਿਆਂ ਦਾ ਪੇਸਟ ਬਣਾ ਕੇ ਖੁਰਕ ਲਈ ਬਹੁਤ ਹੀ ਵਧੀਆ ਹੁੰਦਾ ਹੈ। ਨੰਬਰ ਸੈਂਤੀ, ਹਲਦੀ ਅਤੇ ਲੌਂਗ ਦਾ ਕਾੜ੍ਹਾ ਜ਼ੁਕਾਮ ਲਈ ਫਾਇਦੇਮੰਦ ਹੁੰਦਾ ਹੈ। ਨੰਬਰ ਅਠੱਤੀ, ਜੇਕਰ ਪੇਟ ਸਾਫ਼ ਨਹੀਂ ਰਹਿੰਦਾ ਤਾਂ ਅਜਵਾਇਣ ਅਤੇ ਗੁੜ ਦਾ ਸੇਵਨ ਕਰੋ। ਨੰਬਰ ਉਨਤਾਲੀ, ਬਦਾਮ ਖਾਣ ਨਾਲ ਦਿਲ ਦੀ ਸਿਹਤ ਨੂੰ ਲਾਭ ਹੁੰਦਾ ਹੈ। ਨੰਬਰ ਚਾਲੀ, ਸਲਾਦ ਦੀ ਵਰਤੋਂ ਜ਼ਰੂਰ ਕਰੋ ਕਿਉਂਕਿ ਇਹ ਸਰੀਰ ਲਈ ਲਾਭਕਾਰੀ ਹੈ। ਨੰਬਰ ਇਕਤਾਲੀ, ਚਿਹਰੇ ਤੋਂ ਕਾਲੇ ਘੇਰੇ ਦੂਰ ਕਰਨ ਲਈ ਰੋਜ਼ਾਨਾ ਐਲੋਵੇਰਾ ਲਗਾਓ। ਨੰਬਰ ਬਤਾਲੀ, ਜੇਕਰ ਖਾਂਸੀ ਵੱਧ ਜਾਵੇ ਤਾਂ ਕਾਲੇ ਨਮਕ ਅਤੇ ਸ਼ਹਿਦ ਦਾ ਸੇਵਨ ਕਰੋ। ਨੰਬਰ ਤਰਤਾਲੀ, ਗੁੜ ਖਾਣ ਨਾਲ ਜ਼ੁਕਾਮ ਤੋਂ ਬਚਿਆ ਜਾ ਸਕਦਾ ਹੈ। ਨੰਬਰ ਚੁਤਾਲੀ, ਨਾਰੀਅਲ ਦੇ ਤੇਲ ਅਤੇ ਕਲੌਂਜੀ ਵਾਲਾਂ ਦੇ ਲਈ ਕਾਫੀ ਫਾਇਦੇਮੰਦ ਹੁੰਦੇ ਹਨ। ਨੰਬਰ ਪੰਤਾਲੀ, ਦਿਨ ਦੇ ਸ਼ੁਰੂ ਵਿੱਚ ਕੇਲੇ ਖਾਓ। ਨੰਬਰ ਛਿਆਲੀ, ਜੇਕਰ ਕਮਰ ਦੇ ਦਰਦ ਦਾ ਸਾਹਮਣਾ ਕਰਨਾ ਪੈਂਦਾ ਹੈ ਤਾਂ ਸੌਣ ਦੇ ਢੰਗ ਨੂੰ ਬਦਲੋ। ਨੰਬਰ ਸੰਤਾਲੀ, ਚਮਕਦਾਰ ਚਿਹਰਾ ਪਾਉਣ ਲਈ ਬਦਾਮ ਅਤੇ ਦਹੀਂ ਦੀ ਮਾਲਿਸ਼ ਕਰੋ। ਨੰਬਰ ਅਠਤਾਲੀ, ਸਲਾਦ ਉੱਤੇ ਨਮਕ ਨਾ ਪਾਓ। ਨੰਬਰ ਉਣੰਜਾ, ਰੋਜ਼ਾਨਾ ਫੋਨ ਦੀ ਵਰਤੋਂ ਘੱਟ ਕਰੋ। ਨੰਬਰ ਇਕਵੰਜਾ, ਅਦਰਕ ਦੀ ਚਾਹ ਪੀਣ ਨਾਲ ਗਲੇ ਦੀ ਖਰਾਸ਼ ਤੋਂ ਬਹੁਤ ਜ਼ਿਆਦਾ ਆਰਾਮ ਮਿਲਦਾ ਹੈ। ਨੰਬਰ ਬਵੰਜਾ, ਸਵੇਰੇ ਮੇਥੀ ਭਿਉਂਣ ਤੋਂ ਬਾਅਦ ਦਹੀਂ ਅਤੇ ਐਲੋਵੇਰਾ ਜੈਲ ਮਿਲਾ ਕੇ ਚਿਹਰੇ ਉੱਤੇ ਲਗਾਉਣ ਨਾਲ ਚਮਕ ਵਾਪਸ ਆ ਜਾਂਦੀ ਹੈ। ਨੰਬਰ ਤਰਵੰਜਾ, ਦੇਸੀ ਗਾਂ ਦੇ ਦੁੱਧ ਤੋਂ ਬਣਿਆ ਮੱਖਣ ਮਿਰਗੀ ਦੇ ਮਰੀਜ਼ਾਂ ਲਈ ਬਹੁਤ ਫਾਇਦੇਮੰਦ ਹੁੰਦਾ ਹੈ। ਨੰਬਰ ਚੁਰੰਜਾ, ਖਾਣਾ ਖਾਣ ਤੋਂ ਬਾਅਦ ਇੱਕ ਚੁਟਕੀ ਕਾਲਾ ਨਮਕ ਚੱਟਣ ਨਾਲ ਹਾਜ਼ਮਾ ਬਿਹਤਰ ਰਹਿੰਦਾ ਹੈ। ਨੰਬਰ ਪਚਵੰਜਾ, ਕਾਲੇ ਨਮਕ ਅਤੇ ਸ਼ਹਿਦ ਨੂੰ ਗਰਮ ਕਰਕੇ ਪੀਣ ਨਾਲ ਖਾਂਸੀ ਤੋਂ ਰਾਹਤ ਮਿਲਦੀ ਹੈ।
ਨੰਬਰ ਛਪੰਜਾ, ਗੁੜ ਦਾ ਨਿਯਮਤ ਸੇਵਨ ਕਰਨ ਨਾਲ ਜ਼ੁਕਾਮ ਵਰਗੀਆਂ ਬਿਮਾਰੀਆਂ ਨਹੀਂ ਹੁੰਦੀਆਂ। ਨੰਬਰ ਸਤਵੰਜਾ, ਟਮਾਟਰ ਅਤੇ ਮੂਲੀ ਖਾਣ ਨਾਲ ਖੂਨ ਸਾਫ਼ ਰਹਿੰਦਾ ਹੈ। ਨੰਬਰ ਅਠਵੰਜਾ, ਨਿੰਮ ਦੇ ਸੁੱਕੇ ਪੱਤੇ ਸਾੜਨ ਨਾਲ ਮੱਛਰ ਘਰ ਤੋਂ ਦੂਰ ਰਹਿੰਦੇ ਹਨ। ਨੰਬਰ ਉਣਾਹਠ, ਸਲਾਦ ਦੇ ਉੱਤੇ ਨਮਕ ਨਾ ਪਾਓ ਕਿਉਂਕਿ ਇਸ ਨਾਲ ਪੋਸ਼ਣ ਤੱਤ ਨਸ਼ਟ ਹੋ ਜਾਂਦੇ ਹਨ। ਨੰਬਰ ਸੱਠ, ਘਰੇਲੂ ਐਲੋਵੇਰਾ ਜੈਲ ਰੋਜ਼ਾਨਾ ਚਿਹਰੇ 'ਤੇ ਲਗਾਉਣ ਨਾਲ ਦਾਗ ਧੱਬੇ ਦੂਰ ਹੋ ਜਾਂਦੇ ਹਨ। ਨੰਬਰ ਇਕਾਹਠ, ਹਲਦੀ, ਲੌਂਗ ਅਤੇ ਕਾਲੀ ਮਿਰਚ ਦਾ ਕਾੜ੍ਹਾ ਪੀਣ ਨਾਲ ਜ਼ੁਕਾਮ ਅਤੇ ਖਾਂਸੀ ਤੋਂ ਛੁਟਕਾਰਾ ਮਿਲਦਾ ਹੈ। ਨੰਬਰ ਬਾਹਠ, ਮਖਾਣੇ ਖਾਣ ਨਾਲ ਸਰੀਰ ਵਿੱਚ ਕੈਲਸ਼ੀਅਮ ਦੀ ਕਮੀ ਨਹੀਂ ਹੁੰਦੀ। ਨੰਬਰ ਤਰੇਹਠ, ਬਦਾਮ ਦੇ ਤੇਲ ਦੀ ਮਾਲਿਸ਼ ਕਰਨ ਨਾਲ ਚਿਹਰੇ ਦੇ ਦਾਗ ਧੱਬੇ ਦੂਰ ਹੋ ਜਾਂਦੇ ਹਨ। ਨੰਬਰ ਚੌਂਹਠ, ਸਰਦੀਆਂ ਵਿੱਚ ਗਰਮ ਕਰਕੇ ਸ਼ਹਿਦ ਚੱਟਣ ਨਾਲ ਸਰੀਰ ਗਰਮ ਰਹਿੰਦਾ ਹੈ। ਨੰਬਰ ਪੈਂਹਠ, ਰੋਜ਼ਾਨਾ ਕਿਸ਼ਮਿਸ਼ ਖਾਣ ਨਾਲ ਸਰੀਰ ਬਿਮਾਰੀਆਂ ਤੋਂ ਬਚਿਆ ਰਹਿੰਦਾ ਹੈ। ਨੰਬਰ ਛਿਆਹਠ, ਫੋਨ ਦੀ ਰੇਡੀਏਸ਼ਨ ਅੱਖਾਂ ਅਤੇ ਦਿਲ ਉੱਤੇ ਬੁਰਾ ਅਸਰ ਪਾਉਂਦੇ ਹਨ, ਇਸ ਲਈ ਇਸ ਦਾ ਘੱਟ ਇਸਤੇਮਾਲ ਕਰੋ। ਨੰਬਰ ਸਤਾਹਠ, ਕਮਰ ਦੇ ਭਾਰ ਸੌਣ ਨਾਲ ਦਰਦ ਹੋ ਸਕਦਾ ਹੈ, ਇਸ ਲਈ ਸਹੀ ਪੋਜ਼ ਵਿੱਚ ਸੌਣ ਦੀ ਕੋਸ਼ਿਸ਼ ਕਰੋ। ਨੰਬਰ ਅਠਾਹਠ, ਘੱਟ ਸੌਣ ਜਾਂ ਜ਼ਿਆਦਾ ਸੌਣ ਦੋਹਾਂ ਸਥਿਤੀਆਂ ਵਿੱਚ ਸਰੀਰ ਲਈ ਹਾਨੀਕਾਰਕ ਹੁੰਦਾ ਹੈ। ਦਿਨ ਵਿੱਚ ਘੱਟੋ ਘੱਟ ਸੱਤ ਘੰਟੇ ਅੱਠ ਘੰਟੇ ਸੌਵੋ। ਨੰਬਰ ਉਣਹੱਤਰ, ਸੇਬ ਜਾਂ ਸੇਬ ਦਾ ਜੂਸ ਪੀਣ ਨਾਲ ਊਰਜਾ ਅਤੇ ਸਰੀਰ ਨੂੰ ਤਾਕਤ ਬਣੀ ਰਹਿੰਦੀ ਹੈ। ਨੰਬਰ ਸੱਤਰ, ਮੋਟਾਪੇ ਦੇ ਸ਼ਿਕਾਰ ਲੋਕਾਂ ਨੂੰ ਚਾਵਲ ਘੱਟ ਅਤੇ ਰੋਟੀ ਵਧੇਰੇ ਖਾਣੀ ਚਾਹੀਦੀ ਹੈ। ਦੋਸਤੋ, ਇਹ ਸੀ ਕੁਝ ਸਿਆਣੀਆਂ ਦੱਸੀਆਂ ਜ਼ਰੂਰੀ ਗੱਲਾਂ। ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਕਮੈਂਟ ਜ਼ਰੂਰ ਕਰਿਓ, ਵੀਡੀਓ ਨੂੰ ਲਾਈਕ ਕਰਿਓ ਤੇ ਸ਼ੇਅਰ ਜ਼ਰੂਰ ਕਰ ਦਿਓ। ਤੁਹਾਡਾ ਵੀਡੀਓ ਦੇਖਣ ਲਈ ਬਹੁਤ ਬਹੁਤ ਦਿਲ ਤੋਂ ਧੰਨਵਾਦ।